ਹੈਲੋ ਜੀ, ਅੱਜ ਫੇਰ ਤੋਂ ਆਪਾਂ ਤੁਹਾਡੇ ਲਈ ਦੇਖੋ ਬਹੁਤ ਹੀ ਪਿਆਰਾ ਜਿਹੜਾ ਮੂਹਰੀਆਂ ਦਾ ਡਿਜ਼ਾਈਨ ਲੈ ਕੇ ਆਏ ਆ। ਇਹਦੇ ਲਈ ਆਪਾਂ ਕੀ ਕੀ ਮਟੀਰੀਅਲ ਲੈਤਾ ਤੇ ਕਿਸ ਤਰੀਕੇ ਨਾਲ ਆਪਾਂ ਇਹ ਬਣਾਇਆਗਾ, ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਇਹਦੀ ਜਾਣਕਾਰੀ ਦੇਵਾਂਗੇ। ਤੁਹਾਨੂੰ ਇਹ ਬਣਾਉਣਾ ਵੀ ਦੱਸਾਂਗੇ ਵੀ ਜਿਹੜਾ ਇਹ ਡਿਜ਼ਾਈਨ ਹੈਗਾ ਉਹ ਆਪਾਂ ਕਿਸ ਤਰੀਕੇ ਨਾਲ ਬਣਾਇਆ ਗਿਆ, ਕਿਸ ਤਰ੍ਹਾਂ ਆਪਾਂ ਇਹਦੀ ਜਿਹੜੀ ਪਾਈਪਿੰਗ ਕੱਢੀ ਹੈ, ਕਿਸ ਤਰ੍ਹਾਂ ਆਪਾਂ ਕਟਾਮ ਅਲੱਗ-ਅਲੱਗ ਚੀਜ਼ਾਂ ਜੁਆਇੰਟ ਕੀਤੀਆਂ ਨੇ, ਸਾਰੀ ਪ੍ਰੋਪਰ ਜਿਹੜੀ ਤੁਹਾਨੂੰ ਜਾਣਕਾਰੀ ਦੇਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ ਡਿਜ਼ਾਈਨ ਹੈਗਾ ਇਹ ਆਪਾਂ ਕਿਸ ਤਰੀਕੇ ਨਾਲ ਬਣਾਇਆ ਹੈਗਾ ਤੇ ਕਿਸ ਤਰੀਕੇ ਨਾਲ ਇਹਨੂੰ ਆਪਾਂ ਸਾਰਾ ਅਟੈਚ ਕੀਤਾ ਤੇ ਕੀ ਕੀ ਆਪਾਂ ਮਟੀਰੀਅਲ ਲੈਤਾ ਹੈਗਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਜਿਹੜੀ ਆਪਾਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਏ ਆਪਾਂ ਦੇਖੋ ਜਿਵੇਂ ਕਿ ਆਪਾਂ ਦੇਖੋ ਪਹਿਲਾਂ ਦੋ ਤਿੰਨ ਡਿਜ਼ਾਈਨਾਂ ਦੀ ਵੀਡੀਓ ਪਾਈ ਆ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆਂਗੇ ਸਟ੍ਰੇਟ ਸਲਵਾਰ ਦੀਆਂ ਮੂਹਰੀਆਂ ਉੱਤੇ ਡਿਜ਼ਾਈਨ। ਜਿਹੜਾ ਡਿਜ਼ਾਈਨ ਪਾਉਣਾ ਆਪਾਂ ਕਿਸ ਤਰੀਕੇ ਨਾਲ ਪਾਉਣਾਗਾ, ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਨਵੀਂ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਸਿੱਖ ਸਕੋ। ਦੇਖੋ ਆਪਾਂ ਰੈਗੂਲਰ ਜਿਹੜੇ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਆਂਗੇ, ਦੇਖੋ ਪਹਿਲਾਂ ਆਪਾਂ ਕਟਾਈ ਦੇ ਵੀਡੀਓ ਬਹੁਤ ਪਾਈਆਂ ਨੇ। ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਜਾਣਕਾਰੀ ਲੈਣ ਲਈ ਸਾਡੇ ਕਿਸੇ ਵੀ ਵੀਡੀਓ ਦੇ ਉੱਪਰ ਨੰਬਰ ਚੱਕ ਕੇ ਸਾਨੂੰ ਡਾਇਰੈਕਟਲੀ ਕਾਲ ਕਰ ਸਕਦੇ ਹੋ, ਸਾਨੂੰ WhatsApp message ਵੀ ਕਰ ਸਕਦੇ ਹੋ, ਜਿਹਦੇ ਲਈ ਤੁਸੀਂ ਸਾਡੇ ਤੋਂ ਸੂਟਾਂ ਬਾਰੇ ਜਿਹੜੀ ਜਾਣਕਾਰੀ ਲੈ ਸਕਦੇ ਹੋਗੇ। ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ, ਇਹ ਲੈ ਕੇ ਆਪਾਂ ਸਟ੍ਰੇਟ ਸਲਵਾਰ ਦੀਆਂ ਮੂਹਰੀਆਂ ਉੱਤੇ ਜਿਹੜਾ ਡਿਜ਼ਾਈਨ ਪਾਉਣਾਗਾ ਉਹਦੀ ਵੀਡੀਓ ਲੈ ਕੇ ਆਏ ਆ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਸੂਟਾਂ ਦੀਆਂ ਵੀਡੀਓਜ਼ ਪਾਉਂਦੇ ਆ। ਤੇ ਪਲੀਜ਼ ਜਿੰਨਾ ਤੁਸੀਂ ਪਿਆਰ ਸਾਡੇ ਇਸ ਚੈਨਲ ਨੂੰ ਦਿੱਤਾ ਕਰਦਾ, ਇੰਨਾ ਹੀ ਪਿਆਰ ਤੁਸੀਂ ਸਾਡੇ ਸਿੱਧੂ ਬੁਟੀਕ ਜੋਗਾ ਨੂੰ ਦਿਓ, ਕਿਉਂਕਿ ਉਹਦੇ ਉੱਪਰ ਆਪਾਂ ਲੈ ਕੇ ਆਉਂਦੇ ਹੈਗੇ ਨਵੇਂ ਨਵੇਂ ਸੂਟਾਂ ਦੀਆਂ ਵੀਡੀਓ, ਜਿਹੜੀਆਂ ਆਪਾਂ ਰੈਗੂਲਰਲੀ ਦੇਖੋ ਉਹਨਾਂ ਦੇ ਉੱਪਰ ਨਵੇਂ ਨਵੇਂ ਡਿਜ਼ਾਈਨਾਂ ਦੇ ਵੀਡੀਓ ਪਾਉਂਦੇ ਰਹਿੰਦੇ ਆ। ਆਪਾਂ ਐਮਬ੍ਰੋਇਡਰੀ ਵਗੈਰਾ ਖੁਦ ਕਰਵਾਉਂਦੇ ਹਾਂ, ਸਟਿਚਿੰਗ ਵੀ ਕਰਕੇ ਭੇਜ ਦਿਆਂਗੇ। ਤੇ ਉਹਦੇ ਲਈ ਤੁਸੀਂ ਸਾਨੂੰ WhatsApp message ਕਰੋਗੇ, ਸਾਡੇ ਨੰਬਰ ਤੇ DM ਕਰੋਗੇ ਤੇ ਤੁਸੀਂ ਸਾਨੂੰ ਉਹਦੇ ਤੇ DM ਕਰਕੇ ਸਾਡੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ, ਸਾਡੇ ਤੋਂ ਡਿਜ਼ਾਈਨਾਂ ਬਾਰੇ ਜਾਣਕਾਰੀ ਲੈ ਸਕਦੇ ਹੋ, ਫੈਬਰਿਕ ਬਾਰੇ ਜਾਣਕਾਰੀ ਲੈ ਸਕਦੇ ਹੋ ਤੇ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਸੂਟ ਆ ਰੈਡੀ ਕਰਵਾ ਸਕਦੇ ਹੋ। ਆਓ ਆਪਾਂ ਜ਼ਿਆਦਾ ਸਮਾਂ ਲੈਂਦੇ ਨਾ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ ਡਿਜ਼ਾਈਨ ਹੈਗਾ ਆਪਾਂ ਕਿਸ ਤਰੀਕੇ ਨਾਲ ਬਣਾਉਣਾਗਾ, ਕਿਸ ਤਰੀਕੇ ਨਾਲ ਜਿਹੜਾ ਆਪਾਂ ਇਹ ਰੈਡੀ ਕਰਨਾਗਾ। ਦੇਖੋ ਇੱਕ ਤਾਂ ਆਪਾਂ ਇਹ ਲੱਠਾ ਬੁਕਰਮ ਲੈਤੀ ਹੈਗੀ, ਇਹ ਆਪਾਂ ਤੁਹਾਨੂੰ ਦੱਸ ਦਿਆਂਗੇ ਆਪਣੀ ਜਿਹੜੀ ਮੂਹਰੀਆਂ ਦੇ ਲਈ ਆਪਾਂ ਬੁਕਰਮ ਲੈਤੀ ਹੈ। ਇਹ ਦੋਨੇ ਆਪਣੇ ਜਿਹੜੇ ਚੀਜ਼ਾਂ ਨੇ ਆਪਾਂ ਲੈਤੀਆਂ ਨੇ, ਇਹ 40 ਇੰਚ ਹੈ, ਕਿਉਂਕਿ ਆਪਾਂ ਇਹਦੇ ਵਿੱਚੋਂ ਦੇਖਾਂਗੇ ਆਪਣੇ ਮੂਹਰੀਆਂ ਦੇ ਉੱਪਰ ਕਿੰਨੀ ਕਵਰ ਹੋਊਗੀ। ਇਹ 40 ਇੰਚ ਵੈਸੇ ਆਪਾਂ ਇੱਕ ਵਾਰ ਕਟਾਈ ਕਰ ਲਈ ਤੇ ਇੰਨੀ ਕਟਾਮ ਨੇ ਜਿਹੜੇ ਆਪਣੇ ਇਹ ਵੀ ਹੈਗੇ ਨੇ 40 ਇੰਚ। ਇਹ ਕਟਾਮ ਤੁਸੀਂ ਕਿਤੋਂ ਵੀ ਦੇਖੋ, ਜਿੱਥੋਂ ਆਪਾਂ ਟੇਲਰ ਮਟੀਰੀਅਲ ਲੈਂਦੇ ਆਂਗੇ, ਤੁਸੀਂ ਇਹ ਉੱਥੋਂ ਡਿਜ਼ਾਈਨ ਜਿਹੜਾ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਡਿਜ਼ਾਈਨ ਲੈਣਾ ਉੱਥੋਂ ਜਾ ਕੇ ਤੁਸੀਂ ਇਹਨੂੰ ਬਾਏ ਕਰ ਸਕਦੇ ਹੋਗੇ। ਹੁਣ ਇਹਦਾ ਆਪਾਂ ਡਿਜ਼ਾਈਨ ਬਣਾਉਣਾਗਾ, ਦੋਨਾਂ ਚੀਜ਼ਾਂ ਦੇ ਨਾਲ ਸੇਮ ਹੀ ਪੱਟੀ ਵੀ ਰੱਖਣੀ ਹੈ ਤੇ ਇਹ ਕਟਾਮਾਂ ਦੇ ਤੇ ਲੈਸ ਦੇ ਉੱਪਰ ਨੀਚੇ ਆਪਾਂ ਜਿਹੜੀ ਇਹ ਪਾਈਪਿੰਗ ਲਗਾਉਣੀ ਹੈਗੀ। ਜਿਹੜੀ ਇਹ ਪੱਟੀ ਲੈਤੀ ਹੈ ਸਟ੍ਰੇਟ ਸਲਵਾਰ ਆਪਣੇ ਜਿਹੜੀ ਬਲ ਪਾ ਕੇ ਰੈਡੀ ਕੀਤੀ ਹੋਈ ਹੈਗੀ। ਇਹੀ ਕਸਟਮਰ ਦੇ ਆਪਾਂ ਦੇਖੋ ਪਹਿਲਾਂ ਸ਼ਰਟ ਦੇ ਉੱਪਰ ਡਿਜ਼ਾਈਨ ਪਾਇਆ ਸੀਗਾ, ਤੇ ਇਹ ਆਪਾਂ ਸਟ੍ਰੇਟ ਸਲਵਾਰ ਦੇ ਉੱਪਰ ਡਿਜ਼ਾਈਨ ਪਾਉਣਾਗਾ, ਕਿਸ ਤਰੀਕੇ ਨਾਲ ਪਾਉਣਾਗਾ। ਸਭ ਤੋਂ ਪਹਿਲਾਂ ਆਪਾਂ ਇਹ ਦੋਨੇ ਚੀਜ਼ਾਂ ਨੂੰ ਜਿਹੜਾ ਪੇਸਟ ਕਰਾਂਗੇ। ਜਿਵੇਂ ਕਿ ਦੇਖੋ, ਆਪਣੇ ਕੋਲ ਇਹ ਫੈਬਰਿਕ ਹੈਗਾ, ਸ਼ਰਟ ਨਾਲ ਦਾ ਕੱਪੜਾ ਜਿਹੜਾ ਹੈਗਾ ਸਲਵਾਰ ਨਾਲ ਦਾ, ਇਹਦੇ ਉੱਪਰ ਆਪਣੀ ਬੁਕਰਮ ਹੈ ਜਿਹੜੀ, ਇਹਨੂੰ ਪੇਸਟ ਕਰ ਲਾਂਗੇ ਆਪਾਂ। ਇਹ ਆਪਾਂ ਲੱਠਾ ਬੁਕਰਮ ਹੈ ਜਿਹੜੀ, ਇਹਨੂੰ ਆਪਾਂ ਇਹਦੇ ਉੱਪਰ ਪੇਸਟ ਕਰਾਂਗੇ। ਦੇਖੋ, ਸਿਲਾਈ ਦਾ ਮਾਰਜਨ ਛੱਡ ਕੇ ਪੇਸਟ ਕਰਨਾ ਗਾ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ, ਆਪਾਂ ਇਹਨੂੰ ਪੇਸਟ ਕਰ ਲਿਆ। ਇਹਨੂੰ ਚੰਗੀ ਤਰ੍ਹਾਂ ਪੇਸਟ ਕਰ ਲਿਓ ਆਪਾਂ, ਦੇਖੋ, ਤਾਂ ਜੋ ਇਹ ਬੁਕਰਮ ਆਪਣੀ ਉਤਰੇ ਨਾ ਇਹਦੇ ਤੋਂ। ਚੰਗੀ ਤਰ੍ਹਾਂ ਇਹਨੂੰ ਪੇਸਟ ਕਰ ਲਿਆ ਇਸ ਤਰ੍ਹਾਂ ਆਪਾਂ। ਇਸ ਤਰ੍ਹਾਂ ਦੇਖ, ਆਪਾਂ ਦੋਨੇ ਸਾਈਡਾਂ ਤੇ ਸਿਰਫ ਸਿਲਾਈ ਦਾ ਮਾਰਜਨ ਦੇਣਾ ਇਹਦੇ ਵਿੱਚ। ਆਪਾਂ ਸਿਲਾਈ ਦਾ ਮਾਰਜਨ ਦੇ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ। ਹੁਣ ਆਪਾਂ ਜਿਹੜੇ ਕਟਾਮ ਨੇ, ਇਹਨਾਂ ਨੂੰ ਪੇਸਟ ਕਰ ਲਾਂਗੇ ਇਸ ਤਰ੍ਹਾਂ। ਇਹ ਵੀ ਆਪਾਂ ਸਿਲਾਈ ਦਾ ਮਾਰਜਨ ਛੱਡ ਕੇ ਪੇਸਟ ਕਰਾਂਗੇ। ਇਸ ਤਰ੍ਹਾਂ ਦੇਖੋ, ਇਹਨੂੰ ਆਪਾਂ ਪੇਸਟ ਕਰ ਲਿਆ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਇਹ ਕੱਪੜੇ ਨੂੰ ਡਬਲ ਕਰਨਾਗਾ ਇਸ ਤਰ੍ਹਾਂ। ਡਬਲ ਕਰ ਲਿਆ। ਉਸ ਤੋਂ ਬਾਅਦ ਇੱਥੇ ਆਪਾਂ ਸਿਲਾਈ ਦੇ ਮਾਰਜਨ ਛੱਡ ਕੇ ਇੰਨਾ ਫੈਬਰਿਕ ਹੈ ਜਿਹੜਾ ਆਪਾਂ ਕੱਟ ਕਰ ਲਾਂਗੇ ਬਾਕੀ ਦਾ।
ਇਸ ਤਰ੍ਹਾਂ। ਹੁਣ ਆਪਣੀ ਇਹ ਹੈਗੀ ਕਿ ਦੇਖੋ ਸਲਵਾਰ। ਹੁਣ ਇਹਦੇ ਨਾਲ ਆਪਾਂ ਦੇਖਾਂਗੇ ਜਿੰਨਾ ਆਪਾਂ ਨੂੰ ਬੁਕਰਮ ਚਾਹੀਦਾ, ਇਹ ਆਪਾਂ ਓਨਾ ਕਰਾਂਗੇ। ਦੇਖੋ, ਇਹ ਬੁਕਰਮ ਆਪਣਾ ਬਿਲਕੁਲ ਪੂਰਾ ਪੂਰਾ ਰੈਡੀ ਆਊਗਾ ਇਹਦੇ ਉੱਪਰ। ਇਹ ਵਾਲੀ ਬੁਕਰਮ ਵੀ ਆਪਣੀ ਜਿਹੜੀ ਬਿਲਕੁਲ ਪੂਰੀ ਪੂਰੀ ਆਊਗੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹਦੇ ਤੇ ਲੈਸ ਨਾਲ ਪਾਈਪਿੰਗ ਲਗਾ ਕੇ ਡਿਜ਼ਾਈਨ ਪਾ ਕੇ ਦੱਸਾਂਗੇ ਵੀ ਇਹ ਦੋਨੇ ਚੀਜ਼ਾਂ ਆਪਾਂ ਕਿਸ ਤਰ੍ਹਾਂ ਅਟੈਚ ਕਰਨੇ ਨੇ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਸ਼ੀਨ ਤੇ, ਤੇ ਉੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਸਿਲਾਈ ਕਰਨ ਦਾ ਤਰੀਕਾ। ਸਭ ਤੋਂ ਪਹਿਲਾਂ ਦੇਖੋ, ਇਹਦੇ ਉੱਪਰ ਆਪਾਂ ਕੱਚੀ ਪਾਵਾਂਗੇ ਤਾਂ ਜਿਹੜੇ ਆਪਣੇ ਕਟਾਮ ਨੇ ਬਿਲਕੁਲ ਆਸਾਨ ਤਰੀਕੇ ਨਾਲ ਨਿਕਲ ਸਕਣ। ਦੇਖੋ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਕੱਚੀ ਪਾਤੀ ਵੱਡੇ ਵੱਖੇ ਨਾਲ। ਇਹ ਕੱਚੀ ਪਾਉਣ ਤੋਂ ਬਾਅਦ ਦੇਖੋ, ਹੁਣ ਆਪਾਂ ਕਟਾਮਾਂ ਦੇ ਨਾਲ ਨਾਲ ਸਿਲਾਈ ਲਗਾਉਣੀ ਹੈ, ਬਿਲਕੁਲ ਕਟਾਮਾਂ ਦੇ ਨਾਲ ਨਾਲ। ਹੁਣ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਕੰਪਲੀਟ ਜਿਹੜੇ ਕਟਾਮ ਕਰ ਲਏ। ਹੁਣ ਆਪਾਂ ਇਹਨਾਂ ਨੂੰ ਪਲਟੀ ਮਾਰਾਂਗੇ, ਫਿਰ ਇਹਦੇ ਆਪਾਂ ਜਿਹੜੀ ਸਾਈਡਾਂ ਤੇ ਲੈਸ ਲਗਾਉਣੀ ਹੈਗੀ, ਜਿਹੜੀ ਆਪਣੇ ਕੋਲ ਪਾਈਪਿੰਗ ਹੈ, ਇਸ ਤਰ੍ਹਾਂ। ਹੁਣ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਇਹ ਕੱਪੜਾ ਹੈਗਾ ਫਾਲਤੂ ਦਾ, ਆਪਾਂ ਇਹਨੂੰ ਕੱਟ ਕਰ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਾਰਾ ਕੱਪੜਾ ਕੱਟ ਕਰਨਾ ਇਹ। ਹੁਣ ਦੇਖੋ, ਆਪਾਂ ਇਹ ਸਾਰਾ ਕੱਪੜਾ ਜਿਹੜਾ ਕੱਟ ਕਰਤਾ। ਉਸ ਤੋਂ ਬਾਅਦ ਆਪਾਂ ਇਹਦੇ ਦੇਖੋ ਇਸ ਤਰ੍ਹਾਂ ਕਟਾਮਾਂ ਦੇ ਵਿਚਕਾਰ ਤੇ ਛੋਟੇ ਛੋਟੇ ਕੱਟ ਲਗਾਵਾਂਗੇ। ਇਸ ਤਰ੍ਹਾਂ ਸਾਰੇ ਕੱਟ ਹੈ ਜਿਹੜੇ ਆਪਾਂ ਕੰਪਲੀਟ ਕਰ ਲਾਂਗੇ ਹੁਣ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਇਹਨਾਂ ਦੀ ਮਾਰਾਂਗੇ ਪਲਟੀ।
ਇਸ ਤਰ੍ਹਾਂ ਦੇ ਦਾਂਗੇ ਆਪਾਂ ਇਹਨਾਂ ਨੂੰ ਪਲਟੀ ਸਾਰਿਆਂ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਮਾਰਾਂਗੇ ਪ੍ਰੈਸ, ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਲਾਮਾਂ ਤੇ ਪਾਈਪਿੰਗ ਲਗਾਉਣ ਦਾ ਤਰੀਕਾ। ਇਸ ਤਰ੍ਹਾਂ ਹੁਣ ਇਹਦੇ ਉੱਪਰ ਪਹਿਲਾਂ ਪ੍ਰੈਸ ਮਾਰਾਂਗੇ, ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਲਗਾਵਾਂਗੇ ਇਹ ਵਾਲੀ ਪਾਈਪਿੰਗ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਪੱਟੀ ਦੇ ਇੱਕ ਸਾਈਡ ਤੇ ਜਿਹੜੀ ਇਹ ਪਾਈਪਿੰਗ ਹੈਗੀ ਇਹ ਲਗਾਵਾਂਗੇ, ਇੱਕ ਸਾਈਡ ਤੇ ਲਗਾਵਾਂਗੇ ਆਪਾਂ ਇਹਨੂੰ ਇਸ ਤਰ੍ਹਾਂ। ਜਿਹੜੀ ਆਪਣੀ ਚੌਰਸ ਪੱਟੀ ਹੈ ਇਹਦੀ ਇੱਕ ਸਾਈਡ ਤੇ ਲਗਾਵਾਂਗੇ ਆਪਾਂ ਇਹਨੂੰ ਪਹਿਲਾਂ। ਇਹਨੂੰ ਤੁਸੀਂ ਸਿੰਗਲ ਪੈਰ ਨਾਲ ਵੀ ਲਗਾ ਸਕਦੇ ਹੋ, ਦੇਖੋ ਮੈਂ ਲਗਾ ਰਹੀ ਹਾਂ ਕਿ ਡਬਲ ਪੈਰ ਨਾਲ। ਦੇਖੋ ਆਪਾਂ ਇੱਕ ਸਾਈਡ ਤੇ ਜਿਹੜੀ ਇਹ ਪਾਈਪਿੰਗ ਲਗਾ ਲਈ ਹੈ ਕੱਪੜੇ ਦੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਮੂਰੀ ਦੇ ਨੀਚੇ। ਦੇਖੋ ਇੱਕ ਸਾਈਡ ਤੇ ਆਪਾਂ ਇਹ ਲੈਸ ਲਗਾ ਲਈ, ਇੱਕ ਸਾਈਡ ਤੇ ਆਪਾਂ ਇਹ ਕਟਾਮਾਂ ਦੇ ਬਾਅਦ ਚ ਲਗਾਵਾਂਗੇ। ਪਹਿਲਾਂ ਲਗਾਵਾਂਗੇ ਆਪਾਂ ਦੇਖੋ ਇਹ ਸਲਵਾਰ ਦੇ ਦੇਖੋ ਪੌਂਚੇ ਤੇ। ਜਿਹੜੀ ਲੈਸ ਹੈਗੀ ਇਹ ਦੇਖੋ ਆਪਣੀ ਲੈਸ ਹੈ ਜਿਹੜੀ ਇਸ ਤਰੀਕੇ ਨਾਲ ਆਉਣੀ ਚਾਹੀਦੀ ਹੈ, ਇਸ ਤਰ੍ਹਾਂ। ਦੇਖੋ ਇਹ ਆਪਣੀ ਲੈਸ ਹੈ ਜਿਹੜੀ ਇਸ ਤਰੀਕੇ ਨਾਲ ਆ ਜੂਗੀ। ਜਿਹੜੀ ਆਪਣੀ ਇਹ ਵਾਲੀ ਇਸ ਤਰ੍ਹਾਂ ਪੱਟੀ ਹੈ ਨਾ, ਇਹਨਾਂ ਨੇ ਆਪਾਂ ਬਿਲਕੁਲ ਇਹ ਵਿਚਕਾਰ ਤੇ ਰੱਖਣੀ ਹੈ ਇਸ ਤਰ੍ਹਾਂ। ਹੁਣ ਆਪਾਂ ਧਿਆਨ ਦੇ ਨਾਲ ਲਗਾਉਣੀ ਹੈ ਵੀ ਆਪਾਂ ਕਿਸ ਤਰੀਕੇ ਨਾਲ ਲਗਾਉਣੀ ਹੈ। ਇਹਨੂੰ ਚਾਹੇ ਤਾਂ ਪਹਿਲਾਂ ਦੇਖੋ ਸਲਵਾਰ ਦੀ ਮੂਰੀ ਨਾਲ ਅਟੈਚ ਕਰ ਲਓ, ਚਾਹੇ ਦੀ ਜਿਹੜੇ ਆਪਣੇ ਕਟਾਮ ਬਣਾਏ ਹੋਏ ਨੇ ਆਪਾਂ ਇਹਦੇ ਨਾਲ ਇਹਨੂੰ ਜਿਹੜਾ ਅਟੈਚ ਕਰਾਂਗੇ। ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਪਲਟੀ ਮਾਰ ਕੇ ਕਿਸ ਤਰੀਕੇ ਨਾਲ ਆਊਗੀ। ਦੇਖੋ ਇਸ ਤਰੀਕੇ ਦੇ ਨਾਲ ਇਹ ਆਪਾਂ ਦੇਖੋ ਆਪਣੇ ਕੋਲੇ ਤਿੰਨ ਚੀਜ਼ਾਂ ਹੋ ਗਈਆਂ। ਇਹ ਤਿੰਨ ਚੀਜ਼ਾਂ ਦੇ ਆਪਾਂ ਇਸ ਤਰ੍ਹਾਂ ਬਿਲਕੁਲ ਦੇਖੋ ਇਹ ਪੱਟੀ ਤਾਂ ਆਪਣੀ ਇਸ ਤਰ੍ਹਾਂ ਰਹੂਗੀ। ਪਹਿਲਾਂ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਈਏ ਇਹ ਪੱਟੀ ਤੇ ਇਸ ਤਰ੍ਹਾਂ। ਇਹਦੇ ਆਪਾਂ ਬਿਲਕੁਲ ਬੁਕਰਮ ਜਿਹੜੀ ਵਿੱਚ ਪਾਈ ਹੋਈ ਆਪਾਂ ਨੂੰ ਦਿਸ ਰਹੀ ਹੈ, ਦੇਖੋ ਉਹਦੇ ਨਾਲ ਨਾਲ ਆਪਾਂ ਸਿਲਾਈ ਇਹ ਲਗਾ ਲਈ।
ਇਸ ਤਰ੍ਹਾਂ। ਉਸ ਤੋਂ ਬਾਅਦ ਇਹਦੇ ਆਪਾਂ ਉਲਟੀ ਸਾਈਡ ਤੇ ਰੱਖਾਂਗੇ ਵਾਲੇ ਕਟਾਮ, ਇਸ ਤਰ੍ਹਾਂ। ਜਿਵੇਂ ਕਟਾਮਾਂ ਨੂੰ ਆਪਾਂ ਪਲਟੀ ਦੇ ਕੇ ਲਿਆਵਾਂਗੇ ਇਸ ਤਰ੍ਹਾਂ। ਤੇ ਇਹਦੇ ਵਿਚਕਾਰ ਤੇ ਆਪਾਂ ਲਾਉਣੀ ਹੈਗੀ ਇਹ ਵਾਲੀ ਲੈਸ। ਦੇਖੋ, ਇਹਦੇ ਆਪਾਂ ਬਿਲਕੁਲ ਨੀਚੇ ਪਹਿਲਾਂ ਇਹਨੂੰ ਪਾਈਪਿੰਗ ਨੂੰ ਲਗਾਵਾਂਗੇ ਇਸ ਤਰ੍ਹਾਂ। ਦੇਖੋ, ਇਹ ਪਾਈਪਿੰਗ ਨੂੰ ਆਪਾਂ ਰੱਖਾਂਗੇ। ਇਹਨੂੰ ਤੁਸੀਂ ਸਿੰਗਲ ਪੈਰ ਨਾਲ ਵੀ ਲਗਾ ਸਕਦੇ ਹੋ। ਦੇਖੋ, ਮੈਂ ਲਗਾ ਰਹੀ ਹਾਂ ਡਬਲ ਪੈਰ ਨਾਲ। ਦੇਖੋ, ਆਪਾਂ ਲੈਸ ਲਗਾ ਲਈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਕਿਸ ਤਰੀਕੇ ਨਾਲ ਆਊਗੀ। ਦੇਖੋ, ਇਸ ਤਰੀਕੇ ਨਾਲ ਆਊਗੀ। ਇਹਦੇ ਉੱਤੇ ਪਹਿਲਾਂ ਆਪਾਂ ਹੁਣ ਕਟਾਮ ਲਗਾਉਣੇ ਨੇ, ਜਿਹੜੇ ਆਪਣੇ ਕੋਲੇ ਕਟਾਮ ਨੇਗੇ ਇਹ ਵਾਲੇ। ਇਹ ਆਪਾਂ ਦੇਖ ਕੇ ਬਿਲਕੁਲ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ ਕਟਾਮਾਂ ਦੇ ਨਾਲ ਨਾਲ, ਜਿਹੜੀ ਆਪਣੀ ਇਹ ਬੁਕਰਮ ਹੈਗੀ ਇਸ ਤਰ੍ਹਾਂ। ਦੇਖੋ, ਮੈਂ ਇਸ ਤਰੀਕੇ ਨਾਲ ਜਿਹੜਾ ਇਹ ਲਗਾ ਰਹੀ ਹਾਂ। ਆਪਾਂ ਤੁਹਾਨੂੰ ਦਿਖਾਉਣੇ ਦੀ ਪਲਟੀ ਮਾਰ ਕੇ ਵੀ ਜਿਹੜੀ ਇਹ ਬੁਕਰਮ ਹੈਗੀ ਕਿਸ ਤਰੀਕੇ ਨਾਲ ਆ ਗਈ। ਇਹ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਆਪਣੇ ਜਿਹੜੇ ਪਲਟੀ ਵੱਜ ਗਈ ਦੇਖੋ ਕਟਾਮਾਂ ਦੀ ਇਸ ਤਰ੍ਹਾਂ। ਹੁਣ ਇਹਦੇ ਉੱਪਰ ਆਪਾਂ ਕੀ ਕਰਾਂਗੇ, ਇਹਦੇ ਉੱਪਰ ਆਪਾਂ ਇੱਕ ਬਰੀਕ ਸਿਲਾਈ ਲਗਾਵਾਂਗੇ ਪਹਿਲਾਂ। ਇਹ ਜਿਹੜੇ ਆਪਾਂ ਇਹ ਜਿਹੜੀ ਲੈਸ ਹੈਗੀ ਬਿਲਕੁਲ ਆਸਾਨ ਤਰੀਕੇ ਨਾਲ ਬਿਲਕੁਲ ਸਿੱਧੀ ਜਿਹੜੀ ਦਬ ਜੇ, ਇਹਦੇ ਉੱਪਰ ਇਸ ਤਰ੍ਹਾਂ ਆਪਾਂ ਹੁਣ ਸਿਲਾਈ ਲਗਾ ਦਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਦੇਖੋ ਆਪਾਂ ਸਾਰੇ ਤੇ ਸਿਲਾਈ ਲਗਾ ਕੇ ਇਹ ਸਿਲਾਈ ਨੂੰ ਦੇਖੋ ਆਪਾਂ ਇਸ ਤਰ੍ਹਾਂ ਦੇਖੋ ਇਹ ਸਾਰਾ ਆਪਾਂ ਕੰਪਲੀਟ ਕਰ ਲਿਆ। ਉਸ ਤੋਂ ਬਾਅਦ ਜਿਹੜੀ ਆਪਣੀ ਇਹ ਵਾਲੀ ਪਾਈਪਿੰਗ ਹੈਗੀ, ਇਹ ਵਾਲੀ ਲਗਾਈ ਆ, ਹੁਣ ਆਪਾਂ ਇਹਦੇ ਨਾਲ ਸਿਲਾਈ ਲਗਾਵਾਂਗੇ। ਪਹਿਲਾਂ ਦੇਖੋ ਇਹਨੂੰ ਵੀ ਇੱਥੋਂ ਚੰਗੀ ਤਰ੍ਹਾਂ ਇਹਦੇ ਨਾਲ ਅਟੈਚ ਕਰ ਦਾਂਗੇ। ਇਸ ਤਰ੍ਹਾਂ ਇਹਨਾਂ ਨਾਲ ਬਿਲਕੁਲ ਅਟੈਚ ਕਰਾਂਗੇ ਆਪਾਂ, ਤਾਂ ਜੋ ਆਪਣੀ ਇਹ ਪੱਟੀ ਹੈ ਜਿਹੜੀ ਬਿਲਕੁਲ ਆਸਾਨ ਤਰੀਕੇ ਨਾਲ ਇਹਦੇ ਨਾਲ ਹੀ ਖੜੀ ਰਹੇ। ਦੇਖੋ ਬਿਲਕੁਲ ਇਹਦੇ ਨਾਲ ਨਾਲ ਮੈਂ ਜਿਹੜੀ ਇਹ ਸਿਲਾਈ ਦੇਖੋ ਲਗਾਤੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਟਾਮਾਂ ਦੇ ਉੱਪਰ ਲੈਸ ਲਗਾਉਣ ਦਾ ਤਰੀਕਾ, ਵੀ ਜਿਹੜੀ ਆਪਾਂ ਕਟਾਮਾਂ ਦੇ ਉੱਪਰ ਲੈਸ ਲਗਾਉਣੀ ਹੈ, ਜਿਵੇਂ ਉਹ ਪਾਈਪਿੰਗ ਕੱਢਣੀ ਕਟਾਮਾਂ ਦੇ ਨਾਲ ਨਾਲ ਆਪਾਂ ਕਿਸ ਤਰੀਕੇ ਨਾਲ ਕੱਢਣੀ ਹੈਗੀ। ਸਭ ਤੋਂ ਪਹਿਲਾਂ ਕੀ ਕਰਾਂਗੇ, ਆਪਾਂ ਇਹਦੇ ਉੱਪਰ ਕੱਚੀ ਪਾਵਾਂਗੇ ਤਾਂ ਜੋ ਆਪਣੇ ਕਟਾਮਾਂ ਦੇ ਨਾਲ ਨਾਲ ਜਿਹੜੀ ਲੈਸ ਹੈਗੀ ਬਿਲਕੁਲ ਸਹੀ ਤਰੀਕੇ ਨਾਲ ਲੱਗ ਸਕੇ। ਇਹ ਬਿਲਕੁਲ ਵੱਡੇ ਵਖੇਰੇ ਨਾਲ ਦੇਖੋ ਮੈਂ ਇਹਦੇ ਉੱਪਰ ਜਿਹੜੀ ਕੱਚੀ ਪਾਤੀ ਮੈਂ, ਇਹ ਤੁਸੀਂ ਹੁਣ ਧਿਆਨ ਰੱਖਣਾ ਗਾ। ਦੇਖੋ ਕੱਚੀ ਪਾਏ ਬਿਨਾਂ ਇਹਦੇ ਉੱਪਰ ਲੈਸ ਨਾ ਲਾਇਓ, ਕਿਉਂਕਿ ਫਿਰ ਸਹੀ ਨਹੀਂ ਲੱਗਣੀਗੀ। ਹੁਣ ਆਪਾਂ ਦੇਖੋ ਇਸ ਤਰੀਕੇ ਦੇ ਨਾਲ ਹੀ ਜਿਹੜੀ ਲੈਸ ਲਗਾਉਣੀ ਸ਼ੁਰੂ ਕਰਾਂਗੇ। ਦੇਖੋ ਇਹਨੂੰ ਮੈਂ ਪਾਈਪਿੰਗ ਦੇ ਨੀਚੇ ਇਹਦੇ ਰੱਖੂੰਗੀ ਪਾਈਪਿੰਗ ਨੂੰ ਇਸ ਤਰ੍ਹਾਂ। ਇਹ ਆਪਾਂ ਛੋਟੇ ਬੱਗੇ ਨਾਲ ਪੱਕੇ ਤੇ ਬੱਗੇ ਨਾਲ ਹੀ ਲਗਾਉਣੀ ਹੈ। ਦੇਖੋ ਬਿਲਕੁਲ ਇਸ ਤਰ੍ਹਾਂ ਇਹਦੇ ਉੱਪਰ ਉੱਪਰ ਮੈਂ ਸਿਲਾਈ ਨੂੰ ਜਿਹੜੀ ਲਾਉਂਦੀ ਆਉਂਗੀ। ਤੁਸੀਂ ਡਿਜ਼ਾਈਨ ਦੇਖੋ ਆਪਣਾ ਬਣ ਕੇ ਕਿੰਨਾ ਸੋਹਣਾ ਰੈਡੀ ਹੋਊਗਾ। ਦੇਖੋ ਇਸ ਤਰ੍ਹਾਂ ਮੈਂ ਇਹਦੇ ਨੀਚੇ ਦੇਖੋ ਲੈ ਗਈ ਹੁਣ ਕਟਾਮ ਦੇ, ਇਹਦੇ ਨਾਲ ਨਾਲ ਦੇਖੋ ਉਸੇ ਤਰ੍ਹਾਂ ਹੀ ਆਪਾਂ ਹੱਥ ਨੂੰ ਘੁਮਾਉਣਾ ਗਾ। ਹੁਣ ਇੱਥੋਂ ਆਪਾਂ ਦੇਖੋ ਇਹ ਲੈਸ ਨੂੰ ਇਸ ਤਰ੍ਹਾਂ ਖਿੱਚਾਂਗੇ ਬਾਹਰ ਨੂੰ। ਇੱਥੋਂ ਇਹ ਆਪਣਾ ਕਟਾਮ ਹੈ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਇਸ ਤਰ੍ਹਾਂ ਦੇਖੋ ਇਹ ਕਟਾਮਾਂ ਦੇ ਨੀਚੇ ਨੀਚੇ ਲੈਸ ਨੂੰ ਆਪਾਂ ਇਸ ਤਰ੍ਹਾਂ ਲਗਾਵਾਂਗੇ। ਹੁਣ ਇਹਨੂੰ ਆਪਾਂ ਫੇਰ ਐਵੇਂ ਐਵੇਂ ਮਸ਼ੀਨ ਨੂੰ ਘੁਮਾਵਾਂਗੇ ਨਾਲ ਨਾਲ ਇਹਦੇ। ਇਸ ਤਰ੍ਹਾਂ। ਇਸ ਤਰ੍ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਫੇਰ ਇਸ ਤਰ੍ਹਾਂ ਕਰਾਂਗੇ। ਇੱਥੋਂ ਫੇਰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਮਸ਼ੀਨ ਨੂੰ ਇਹਦੇ ਨਾਲ ਨਾਲ ਘੁਮਾਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨ ਹੈ ਨਿਊ ਜਿਹਾ ਬਣ ਰਿਹਾ ਹੈਗਾ। ਇਸ ਤਰ੍ਹਾਂ ਦੇਖੋ ਇਹਦੇ ਨਾਲ ਨਾਲ ਮੈਂ ਹੁਣ ਸਿਲਾਈ ਲਗਾ ਦੂੰਗੀ ਇਸ ਤਰ੍ਹਾਂ। ਹੁਣ ਦੇਖੋ ਇੱਥੋਂ ਮੈਂ ਫੇਰ ਇਹਦੇ ਉੱਪਰ ਜਿਹੜਾ ਮਸ਼ੀਨ ਇਸੇ ਤਰ੍ਹਾਂ ਹੀ ਚਲਾਉਂਗੀ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, ਆਪਾਂ ਕੋਈ ਵੀ ਲੈਸ ਹੈ, ਦੇਖੋ, ਇਹ ਕਟਾਮਾਂ ਦੇ ਵਿੱਚ ਕੱਟ ਕੇ ਨਹੀਂ ਲਗਾਈ ਆਪਾਂ, ਵੈਸੇ ਹੀ ਦੇਖੋ ਇਹ ਲੈਸ ਨੂੰ ਇਸੇ ਤਰੀਕੇ ਦੇ ਨਾਲ ਜਿਹੜਾ ਲਗਾ ਰਹੇ ਹੈਗੇ। ਜੇਕਰ ਆਪਾਂ ਇਹਨੂੰ ਕੱਟ ਕੇ ਲਗਾਵਾਂਗੇ, ਦੇਖੋ, ਕੱਟ ਕੇ ਲਗਾਉਣ ਨਾਲ ਬਹੁਤ ਜ਼ਿਆਦਾ ਦਿੱਕਤ ਆਊਗੀ, ਨਾਲੇ ਦੇਖੋ ਬਿਲਕੁਲ ਸਹੀ ਤਰੀਕੇ ਦੇ ਨਾਲ ਇਹ ਲੈਸ ਹੈ ਜਿਹੜੀ ਨਹੀਂ ਲੱਗਣੀ, ਕਿਉਂਕਿ ਨਿੱਕੇ ਨਿੱਕੇ ਪੀਸ ਬਣ ਜਾਣਗੇ। ਇਸ ਤਰ੍ਹਾਂ ਦੇਖੋ, ਇੱਥੋਂ ਆਪਾਂ ਫੇਰ ਕਟਾਮ ਦੇ ਦੇ ਇੱਧਰਲੇ ਸਾਈਡ ਕਰ ਲਈ। ਦੇਖੋ, ਜਦੋਂ ਵੀ ਆਪਾਂ ਕੋਈ ਵੀ ਚੀਜ਼ ਬਣਾਉਣੇ ਆ, ਉਹਦੇ ਲਈ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਆ ਜਿਹੜੀ ਕਰਨੀ ਪੈਂਦੀ ਹੈ। ਹੁਣ ਦੇਖੋ, ਤੁਸੀਂ ਡਿਜ਼ਾਈਨ ਦੇਖੋ, ਇਹ ਬਹੁਤ ਜ਼ਿਆਦਾ ਸੋਹਣਾ। ਦੇਖੋ ਕਿਤੇ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਵਰਕ ਦਾ। ਦੇਖੋ ਮੂਹਰੀਆਂ ਦੇ ਉੱਪਰ ਜੇਕਰ ਆਪਾਂ ਵਰਕ ਨਹੀਂ ਕਰਵਾਉਣੀ ਤਾਂ ਆਪਾਂ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਮਿਹਨਤ ਕਰਕੇ ਜਿਹੜਾ ਆਪਾਂ ਸੂਟ ਨੂੰ ਆਪਣੇ ਨੂੰ ਪੂਰਾ ਵਧੀਆ ਫੈਂਸੀ ਬਣਾ ਸਕਦੇ ਹਾਂ। ਆਪਾਂ ਤੁਹਾਨੂੰ ਇਹ ਸਾਰੇ ਸੂਟ ਦੀ ਬਣੇ ਹੋਏ ਦੀ ਲੁੱਕ ਵੀ ਦਿਖਾਵਾਂਗੇ, ਜਦੋਂ ਇਹ ਸੂਟ ਆਪਣਾ ਸਾਰਾ ਪ੍ਰੋਪਰ ਰੈਡੀ ਹੋ ਗਿਆ, ਕਮੀਜ਼ ਸ਼ਰਟ ਆਪਣੀ ਜਦੋਂ ਤਰਪਾਈ ਹੋ ਗਈ ਉਸ ਤੋਂ ਬਾਅਦ। ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰੇ ਕਟਾਮ ਆ ਜਿਹੜੇ ਦੇਖੋ ਬੜੀ ਆਸਾਨੀ ਦੇ ਨਾਲ। ਦੇਖੋ, ਥੋੜ੍ਹਾ ਜਿਹਾ ਮੈਨੂੰ ਵੀ ਟਾਈਮ ਲੱਗਿਆ। ਪਲੀਜ਼ ਤੁਸੀਂ ਇਹ ਨਾ ਕਿਹੋ ਵੀ ਤੁਹਾਡੇ ਤੋਂ ਇਹ ਬਣ ਨਹੀਂ ਰਿਹਾ। ਦੇਖੋ, ਇਹ ਬਣਨ ਨੂੰ ਕੋਈ ਵੱਡੀ ਔਖੀ ਗੱਲ ਨਹੀਂ ਹੁੰਦੀ ਗੀ, ਆਪਾਂ ਇਹਨੂੰ ਆਸਾਨੀ ਦੇ ਨਾਲ ਬਣਾ ਸਕਦੇ ਹੈਗੇ। ਜੇਕਰ ਤੁਸੀਂ ਇਹ ਪਹਿਲਾਂ ਕਟਾਮ ਬਣਾਉਣੇ ਨੇ ਨਾ, ਵੀ ਪਹਿਲਾਂ ਲੈਸ ਲਗਾਉਣੀ ਹੈ ਜੜਨ ਤੋਂ ਪਹਿਲਾਂ, ਫੇਰ ਵੀ ਬਣ ਜੂਗੀ। ਜੇਕਰ ਤੁਸੀਂ ਇਸ ਤਰੀਕੇ ਨਾਲ ਲਗਾਉਣੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਲਗਾ ਸਕਦੇ ਹੋ। ਦੇਖੋ, ਕੱਟ ਕੇ ਪਾਈਪਿੰਗ ਕਦੇ ਵੀ ਨਾ ਲਗਾਓ ਇਸ ਤਰ੍ਹਾਂ ਕਟਾਮਾਂ ਦੇ ਉੱਪਰ। ਜਦੋਂ ਤੁਸੀਂ ਕੱਟ ਕੇ ਲਗਾਓਗੇ ਤਾਂ ਉਹਦੇ ਨਾਲ ਕੀ ਹੈ, ਤੁਹਾਡੇ ਸੂਟ ਦੀ ਜਿਹੜੀ ਸਲਵਾਰ ਦੀ ਸ਼ੇਪ ਵੀ ਖਰਾਬ ਹੋ ਜੂਗੀ ਨਾ, ਤੇ ਕਟਾਮਾਂ ਦੇ ਵਿੱਚੋਂ ਜਿਹੜਾ ਇਹ ਕੱਪੜਾ ਉਹ ਵੀ ਨਿਕਲਣਾ ਸ਼ੁਰੂ ਹੋ ਜੂਗਾ, ਕਿਉਂਕਿ ਉਹ ਪੀਸ ਬਣ ਜਾਂਦੇ ਨਿੱਕੇ ਨਿੱਕੇ। ਉਹ ਨਿੱਕੇ ਨਿੱਕੇ ਜਦੋਂ ਪੀਸ ਬਣ ਜਾਂਦੇ, ਉਹਦੇ ਨਾਲ ਦੇਖੋ ਸੋਹਣੀ ਸਫਾਈ ਨਹੀਂ ਆਉਂਦੀ ਹੈਗੀ ਗੀ।
ਦੇਖੋ, ਮੈਂ ਸਾਰੇ ਕਟਾਮਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਜਿਹੜੀ ਇਹ ਲੈਸ ਹੈਗੀ ਲਗਾ ਲਈ। ਮੈਂ ਡੋਰੀ ਵਾਲੀ ਪਾਈਪਿੰਗ ਲੈਤੀ ਸੀ ਇਹ। ਇਸ ਤਰ੍ਹਾਂ ਦੇਖੋ, ਇਹ ਆਪਣੀ ਮੂਹਰੀ ਹੋ ਗਈ ਕੰਪਲੀਟ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਬਣ ਕੇ ਕਿਸ ਤਰ੍ਹਾਂ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਜਿਹੜਾ ਮੂਰੀ ਦਾ ਡਿਜ਼ਾਈਨ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦੇਖੋ ਬਣ ਕੇ ਰੈਡੀ ਹੋ ਗਿਆ। ਇਸ ਤਰੀਕੇ ਨਾਲ ਜਿਹੜੇ ਆਪਾਂ ਕਟਾਮ ਪਾਏ ਹੈਗੇ। ਜੇਕਰ ਤੁਸੀਂ ਇਹਦੇ ਉੱਪਰ ਛੋਟੇ ਛੋਟੇ ਕੋਈ ਬਟਨ ਵਗੈਰਾ ਲਗਾਉਣਾ ਚਾਹੁੰਦੇ ਹੋਗੇ, ਜਿਵੇਂ ਦੇਖੋ ਆਪਾਂ ਤੁਹਾਨੂੰ ਇੱਕ ਨਾਰਮਲ ਤਰੀਕੇ ਨਾਲ ਦਿਖਾ ਰਹੇ ਹਾਂ, ਜਿਵੇਂ ਦੇਖੋ ਇਸ ਤਰ੍ਹਾਂ ਆਪਾਂ ਮੂਰੀਆਂ ਦੇ ਉੱਪਰ ਨੇ ਜਿਹੜੇ ਬਟਨ ਰੱਖ ਸਕਦੇ ਆਂਗੇ ਤੇ ਬਟਨ ਰੱਖ ਕੇ ਇਸ ਤਰੀਕੇ ਨਾਲ ਇਹਨੂੰ ਆਪਾਂ ਡੈਕੋਰੇਟ ਵੀ ਕਰ ਸਕਦੇ। ਜਿਵੇਂ ਕਿ ਦੇਖੋ ਆਪਾਂ ਮੂਰੀ ਦੇ ਨਾਲ ਦੇ ਇਸ ਤਰ੍ਹਾਂ ਦੇ ਨਾਭੀ ਬਟਨ ਵੀ ਜਿਹੜੇ ਇਹਦੇ ਉੱਪਰ ਲਗਾ ਸਕਦੇ ਹੈਗੇ। ਇਹ ਤੁਹਾਡੀ ਆਪਣੀ ਇੱਛਾ ਹੈਗੀ ਵੀ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਰੈਡੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨੂੰ ਉਸੇ ਤਰੀਕੇ ਦੇ ਨਾਲ ਰੈਡੀ ਕਰਕੇ ਵੀ ਬਣਾ ਸਕਦੇ ਹੋ। ਦੇਖੋ, ਇਹ ਪੂਰਾ ਵਧੀਆ ਜਿਹੜਾ ਡਿਜ਼ਾਈਨ ਹੈਗਾ ਬਣ ਕੇ ਰੈਡੀ ਹੋਇਆ। ਦੇਖੋ, ਬੜੇ ਸੌਖੇ ਤੇ ਆਸਾਨ ਜਿਹੇ ਤਰੀਕੇ ਨਾਲ ਤੁਹਾਨੂੰ ਆਪਾਂ ਸਮਝਾਇਆ ਹੈਗਾ ਵੀ ਜਿਹੜਾ ਡਿਜ਼ਾਈਨ ਹੈਗਾ ਆਪਾਂ ਕਿਸ ਤਰੀਕੇ ਨਾਲ ਤਿਆਰ ਕਰਕੇ ਪਾ ਸਕਦੇ ਹਾਂ। ਮੈਨੂੰ ਉਮੀਦ ਹੈ ਵੀ ਤੁਹਾਨੂੰ ਦੂਸਰੀਆਂ ਵੀਡੀਓ ਦੀ ਤਰ੍ਹਾਂ ਇਹ ਡਿਜ਼ਾਈਨ ਵੀ ਜਿਹੜਾ ਬਿਲਕੁਲ ਪਸੰਦ ਆਏਗਾ। ਦੇਖੋ, ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਜਿਹੜੇ ਸਾਡੇ ਡਿਜ਼ਾਈਨ ਨੇ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।